ਕਿ ਐਸਐਸਪੀ ਜਿਲ੍ਹਾ ਸ਼ੀਤਪਕ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ ਉਹਨਾਂ ਦੀ ਜੇਰੇ ਨਿਗਰਾਨੀ ਔਰ ਉਹਨਾਂ ਦੇ ਨਿਰਦੇਸ਼ਾਂ ਤੇ ਜਿਹੜੀ ਮਲਪਰ ਪਿੰਡ ਦੇ ਵਿੱਚ ਪਿਛਲੇ ਦਿਨੀ 4625 ਨੂੰ ਕਤਲ ਹੋ ਗਿਆ ਸੀ ਔਰ ਇਹ ਅਨਾ ਕਤਲ ਸੀ ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਸੀ ਸੜਕ ਤੇ ਜਦੀ লাশ ਛੁੱਟੀ ਹੋਈ ਸੀ ਔਰ ਦੇਖਣ ਤੋਂ ਐਕਸੀਡੈਂਟ ਲੱਗਦਾ ਸੀ ਪਰ ਬੜਾ ਮਿਨੂਟਲੀ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਇਹ ਕਤਲ ਕਰਕੇ ਸਿਰਫ ਜਿਹੜੀ লাশ ਹੈਗੀ ਉਹਨੂੰ ਕਤਲ ਨੂੰ ਐਕਸੀਡੈਂਟਸ ਕਨਵਰਟ ਕਰਨ ਲਈ ਕੀਤਾ ਗਿਆ ਸੋ ਉਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਮੁਕੱਦਮਾ ਉਸੇ ਦਿਨ 57 ਨੰਬਰ 5625 ਨੂੰ ਪਿੰਡ ਦੇ ਸਰਪੰਚ ਦੇ ਬਿਆਨਾਂ ਤੇ ਔਰ ਇਹਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਵੀ شناخت ਨਹੀਂ ਸੀਗੀ ਔਰ ਬਾਅਦ ਵਿੱਚ ਉਹਦੀ شناخت ਹੋਈ ਸੀ ਜਿਹਦਾ ਨਾਮ ਹਰਮੇਸ਼ ਮੇਸ਼ਾਬਾਸੀ ਮਲਪੁਰ ਪਾਇਆ ਗਿਆ ਸੀ ਸੋ ਇਸ ਸਬੰਧ ਵਿੱਚ ਤਫ਼ਤੀਸ਼ ਲਈ ਐਸਐਸਪੀ ਸਾਹਿਬ ਵੱਲੋਂ ਸੈੱਟ ਬਣਾਈ ਗਈ ਸੀ ਜਿਹਦੇ ਵਿੱਚ ਐਸਪੀ ਡੀ ਸਾਹਿਬ ਸਰਦਾ ਸਰਜੀਤ ਸਿੰਘ ਬਾਈ ਆ ਐ ਡੀਐਸਪੀ ਨਮਾਸ਼ਹਿਰ ਔਰ ਐਸਐਚਓ ਔਰ ਇਸ ਤੋਂ ਇਲਾਵਾ ਸੀਆਈਏ ਨੂੰ ਅਸੋਸੀਏਟ ਕੀਤਾ ਗਿਆ ਸੀ ਸੋ ਇਸ ਕਤਲ ਦੀ ਗੁੱਥੀ ਨੂੰ ਮੁਖ ਅਫਸਰ ਥਾਣਾ ਔਰ ਔਰ ਸੀਏ ਇਨਚਾਰਜ ਇਹਨਾਂ ਦੀ ਟੀਮ ਵੱਲੋਂ ਜਿਹੜੇ ਦੋਸ਼ੀ ਹੈਗੇ ਆ ਉਹ ਗ੍ਰਿਫਤਾਰ ਕਰ ਲਿਆ ਗਿਆ ਦੋਨੋਂ ਔਰ ਦੋਸ਼ੀ ਗ੍ਰਿਫਤਾਰ ਕਰਨ ਤੋਂ ਬਾਅਦ ਉਨ੍ਹਾਂ ਤੋਂ ਬਾਰਦਾਤ ਵਰਤੇ ਗਏ ਡੰਡੇ ਔਰ ਮੌਕੇ ਤੋਂ ਲੈ ਗਏ ਹੋਏ ਮੋਬਾਈਲ ਮ੍ਰਿਤਕ ਦੇ ਜਿਹੜੇ ਕੱਪੜੇ ਸੀਗੇ ਇਹ ਸਾਰਾ ਕੁਝ ਬਰਾਮਦ ਕਰ ਲਿਆ ਗਿਆ ਤੇ ਇਸ ਅੰਨੇ ਕਤਲ ਦੀ ਗੁੱਥੀ ਨੂੰ ਜਿਹੜਾ ਮਲਪਰਦ ਦੇ ਵਿੱਚ 4625 ਨੂੰ ਹੋਇਆ ਸੀ ਉਹਨੂੰ ਇਸ ਧੰਗ ਨਾਲ ਸੁਲਝਾ ਲਿਆ ਸਰ ਮਾਰਨ ਦਾ ਕਾਰਨ ਕੀ ਹੈ ਸਰ ਮਾਰਨ ਦਾ ਮੁੱਦਾ ਕੀ ਸੀ ਇਹ ਦੋਨੋਂ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਇਹਦੀ ਮਾਰਿਆ ਕਤਲ ਕੀਤਾ ਇੱਕ ਦਾ ਨਾਮ ਮਨਦੀਪ ਸਿੰਘ ਉਰਫ ਦੀਪਾ ਹੈ ਜਿਹਦਾ ਪਿੰਡ ਮਲਪੁਰ ਹੈ ਤੇ ਉਹਦੇ ਨਾਲ ਉਹਦਾ ਸਾਥੀ ਸੁਖਵਿੰਦਰ ਸਿੰਘ ਉਰਫ ਚੌਕੀ ਸੀਗਾ ਜਿਹਦਾ ਜਿਹੜਾ ਪਿੰਡ ਹੈਗਾ ਹੁਸੈਨਪੁਰ ਹੈ ਇਹ ਦੋਨੋਂ ਆਪਸੀ ਦੋਸਤ ਸੀਗੇ ਇਹ ਲਾਗੇ ਪੱਠੇ ਤੇ ਬੈਠ ਕੇ ਸ਼ਰਾਬ ਪੀਦੇ ਸੀ ਜਦੋਂ ਸ਼ਰਾਬ ਪੀਦੇ ਸੀ ਤੇ ਜਿਹੜਾ ਮ੍ਰਿਤਕ ਹੈਗਾ ਹਮੇਸ਼ਾ ਇਹ ਉੱਥੋਂ ਲੰਘਿਆ ਜਾ ਰਿਹਾ ਸੀ ਤੇ ਇਹਦੇ ਹੱਥ 'ਚ ਫੋਨ ਸੀਗਾ ਇਹਨਾਂ ਨੇ ਤੋਂ ਸ਼ਰਾਬੀ ਹਾਲਤ 'ਚ ਫੋਨ ਦੀ ਮੰਗ ਕੀਤੀ ਕਿ ਸਾਨੂੰ ਇਹ ਫੋਨ ਦੇ ਦਿਓ ਮੈਂ ਕਿਸੇ ਨੂੰ ਫੋਨ ਕਰਨਾ ਸੀ ਇਹਨੇ ਫੋਨ ਦੇਣ ਤੋਂ ਮਨਾਂ ਕੀਤਾ ਇਹਨਾਂ ਦਾ ਆਪਸੀ ਟਕਰਾਅ ਹੋ ਗਿਆ ਟਕਰਾਅ ਤੇ ਇਹਨਾਂ ਨੇ ਮੇਛੇ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ ਨੇੜੇ ਤੋਂ ਡੰਡੇ ਪੱਟ ਕੇ ਔਰ ਉਸ ਦੌਰਾਨ ਇਹਨਾਂ ਦੇ ਜ਼ਿਆਦਾ ਸ਼ਰਾਬੀ ਹਾਲਤ 'ਚ ਉਹਨੂੰ ਕੁੱਟ ਦਿੱਤਾ ਜਿਸ ਦੇ ਨਾਲ ਉਹਦੀ ਮੌਤ ਹੋ ਗਈ ਤੇ ਫਿਰ ਇਹਨਾਂ ਨੇ ਉਹਨੂੰ ਘੜੀਸ ਕੇ ਸੜਕ ਤੇ ਲੈ ਕੇ ਗਏ ਜਦੋਂ ਘੜੀਸ ਰਹੇ ਸੀਗਾ ਉਸ ਦੌਰਾਨ ਉਹਦੇ ਸਾਰੇ ਕੱਪੜੇ ਜਿਹੜੇ ਸਰੀਰ ਤੋਂ ਉੱਤਰ ਗਏ ਔਰ ਇਹਨਾਂ ਨੇ ਉਹਨੂੰ ਕਤਲ ਨੂੰ ਜਿਹੜਾ ਐਕਸੀਡੈਂਟ ਬਣਾਉਣ ਦੀ ਨੀਅਤ ਦੇ ਨਾਲ ਸੜਕ ਤੇ ਸੜਨਤਾ ਔਰ ਮੌਕੇ ਤੇ ਜਿਹੜਾ ਮੋਬਾਈਲ ਲੈ ਗਿਆ ਸੀ ਇਹਦਾ ਔਰ ਉਹਦੇ ਕੱਪੜੇ ਲੈ ਗਿਆ ਸੀ ਚੱਪਲ ਲੈ ਗਿਆ ਸੀ ਉਹ ਸਾਰੇ ਬਰਾਮਦ ਹੋ ਗਏ ਜਿਹੜੇ ਡੰਡੇ ਜਿਨ੍ਹਾਂ ਨਾਲ ਕਤਲ ਕੀਤਾ ਸੀ ਖੂਨ ਵਾਲੂ ਉਹ ਵੀ ਬਰਾਮਦ ਹੋ ਗਏ ਸੋ ਇਹਨਾਂ ਦੀ ਉੱਥੇ ਹੋਈ ਹੋਈ ਟਕਰਾਅ ਸਿਰਫ ਫਾਰਮ ਮੰਗਣ ਤੋਂ ਉਹੀ ਇਸ ਕਤਲ ਦਾ ਕਾਰਨ ਬਣਿਆ ਗ੍ਰਿਫਤਾਰੀ ਕਿੱਥੋਂ ਹੋਈ ਇਹ ਉੱਥੋਂ ਮਲਪਰ ਦੇ ਲਾਗੇ ਤੋਂ ਮੁਖਫਰੀ ਦੀ ਇਤਲਾਹ ਤੋਂ ਇਹ ਜਿਹੜੇ ਹੈਗੇ ਦੋਨਾਂ ਨੇ ਇਹਨਾਂ ਨੇ ਇਨਚਾਰਜ ਨੇ ਕਤਲ ਗ੍ਰਿਫਤਾਰ ਕੀਤੇ ਰਿਹਾ ਸੀ ਇਨਾਂ ਦਾ ਦੋ ਦਿਨ ਦਾ ਰਿਮਾਨ ਲਿਆ ਗਿਆ ਦੋ ਦਿਨ ਦੇ ਰਿਮਾਨਦਲਾਂ ਨੇ ਸਾਰੀਆਂ ਬਰਾਮਦੀਆਂ ਕੀਤੀਆਂ ਗਈਆਂ ਸੋ ਇਸ ਤਰ੍ਹਾਂ ਇਹ ਕਤਲ ਦੀ ਜਿਹੜੀ ਸਾਡੀ ਗੁੱਥੀ ਸੁਣਦੀ ਹੈ ਇਹਨਾਂ ਤੇ ਪਹਿਲਾਂ ਵੀ ਇੱਕੋ ਮਕਦਮਾ ਸੀ ਜਾਂ ਪਹਿਲਾਂ ਹੀ ਹਾਂ ਮੰਦੀਪ ਤੇ ਪਹਿਲਾਂ ਵੀ ਜਿਹੜਾ ਐਮਡੀਪੇ ਸੈਕਟਰ ਦਾ ਮਕਦਮਾ ਹੈ 24 ਦਾ 105 ਨੰਬਰ ਔਰ ਜਿਹੜਾ ਸੁਖਵਿੰਦਰ ਹੈਗਾ ਇਹ ਤੇ ਵੀ ਖੋਦਾ ਮਕਦਮਾ ਪਹਿਲਾਂ ਹੀ ਥਾਣਾ ਸੱਚੀ ਨਵਾਂ ਸ਼ਹਿਰ ਚ ਦਰਜ ਹੈਗਾ ਇਹ 15 ਦਾ ਮਕਦਮਾ ਇਹਨਾਂ ਦੇ